ਬਿਲਕੁਲ ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਸੋ ਅੱਜ ਫੇਰ ਇੱਕ ਵੱਡੀ ਸੁਰਾਤ ਮਾਨਯੋਗ ਮੁੱਖ ਮੰਤਰੀ ਸardar bhagwant singh maan ji ਵੱਲੋਂ ਮੇਰੇ ਹਲਕੇ ਨੂੰ ਦਿੱਤੀ ਗਈ ਹੈ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਦੋ ਸੜਕਾਂ ਜਿਹੜੀਆਂ ਉਹਦਾ ਨੀ ਪੱਥਰ ਰੱਖਿਆ ਉਹਦੇ ਕੰਮ ਨੂੰ ਚਾਲੂ ਕਰਾਇਆ ਸੋ ਇਹ ਮੈਂ ਕਹਿ ਸਕਦਾ ਕਿ ਜਿਹੜਾ ਖੜਾ ਤੋਂ ਬਾਅਦ ਖੜਾ ਤੋਂ ਬਾਅਦ ਜਿਹੜਾ ਸੜਕਾਂ ਦੀ ਕਨੈਕਟੀਵਿਟੀ ਖਰਾਬ ਹੋਈ ਹੈ ਉਹਨੂੰ ਸੁਚਾਰੂ ਕਰਨ ਦੇ ਲਈ ਵੱਡੇ ਪੱਧਰ ਤੇ ਸਮੁੱਚੇ ਪੰਜਾਬ 'ਚ ਹੀ ਪ੍ਰੈਨ ਚੱਲ ਰਹੇ ਆ ਸੋ ਮੇਰੇ ਹਲਕੇ ਦੇ ਅੰਦਰ ਵੀ ਇਹ ਸੜਕਾਂ ਦੀ ਉਹਦੀ ਰਿਪੇਅਰ ਦੇ ਲਈ ਔਰ ਨਵੀਆਂ ਬਣਾਉਣ ਦੇ ਲਈ ਉਹਦੀ ਵਾਈਡਨਿੰਗ ਦੇ ਲਈ ਵੱਡੇ ਪੱਧਰ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿਲ ਖੋਲ ਕੇ ਸਾਨੂੰ ਪੈਸੇ ਦਿੱਤੇ ਆ ਸੋ ਅੱਜ ਰਹੀਮਪੁਰ ਤੋਂ ਲੈ ਕੇ ਫੂਲਪੁਰ ਤੇ ਮਾਨ ਨੰਗਲ ਤੱਕ ਔਰ ਨੰਗਲ ਫਰੀਦਾ ਤੱਕ ਔਰ ਨਾਲ ਦੀ ਨਾਲ ਤਾਰਾਗੜ ਤੋਂ ਲੈ ਕੇ ਪਟੋਆ ਤੇ ਅਪ ਟੂ ਰਤਨਗੜ੍ਹ ਸੋ ਇਹ ਲਗਭਗ 5 ਕਿਲੋਮੀਟਰ ਤੋਂ ਉੱਪਰ 5 ਕਿਲੋਮੀਟਰ ਤੋਂ ਉੱਪਰ ਜਿਹੜਾ ਇਹ ਸੜਕ ਦਾ ਅਜੇ ਨਹੀਂ ਪੱਤਾ ਰੱਖਿਆ ਸੋ 1 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਰਿਪੇਅਰ ਦੇ ਕੰਮ ਨੇਪਰੇ ਚੜਨਗੇ ਸੋ ਲਗਾਤਾਰ ਆਪਣੇ ਲੋਕਾਂ ਦੇ ਅੰਦਰ ਆਪਣੇ ਲੋਕਾਂ ਦੇ ਦੁੱਖਾਂ ਨੂੰ ਤਕਲੀਫਾਂ ਨੂੰ ਦੂਰ ਕਰਨ ਦੇ ਲਈ ਜਿੱਥੇ ਪੰਜਾਬ ਸਰਕਾਰ ਲੱਗੀ ਉੱਥੇ ਮੈਂ ਵੀ ਹਰ ਰੋਜ਼ ਕੋਈ ਨਾ ਕੋਈ ਸੜਕ ਦਾ ਕੋਈ ਨਾ ਕੋਈ ਪ੍ਰੋਜੈਕਟ ਦਾ ਕਾਟਣ ਕਰ ਰਿਹਾ ਸੋ ਮੈਨੂੰ ਉਮੀਦ ਹੈ ਕੀ ਇਹ ਸੜਕ ਜਲਦੀ ਬਰਾਗੀ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਜਿਹੜੀ ਉਹ ਸਪੁਰਦ ਕਰਾਂਗੇ ਸੋ ਮੈਂ ਕਹਿ ਸਕਦਾ ਕਿ ਮੈਂ ਅੱਜ ਫੂਲਪੁਰ ਦੇ ਅੰਦਰ ਜਦੋਂ ਤੁਗਾਟਨ ਕਰ ਰਿਹਾ ਸੀਗਾ ਤੇ ਮੈਂ ਲੋਕਾਂ ਨੂੰ ਪੁੱਛਿਆ ਵੀ ਸੜਕ ਕਿੰਨੀ ਦੇਰ ਬਾਅਦ ਬਣ ਰਹੀ ਆ ਤੇ ਉਥੇ ਲੋਕਾਂ ਨੇ ਦੱਸਿਆ ਵੀ ਇਹ ਸੜਕ 15 ਸਾਲ ਬਾਅਦ ਜਿਹੜੀ ਉਹਦੀ ਰਿਪੇਅਰ ਹੋ ਰਹੀ ਐ ਤੁਸੀਂ ਅੰਦਾਜ਼ਾ ਕਰ ਸਕਦੇ ਹੋ ਕਿ 15 ਸਾਲ ਕੇ ਸਵਸਥਾ ਦੇ ਵਿੱਚੋਂ ਲੋਕ ਇਹਨਾਂ ਟੁੱਟੀਆਂ ਤੇ 11ਵੀਂ ਵਾਲੀ ਸੜਕਾਂ ਦੇ ਵਿੱਚੋਂ ਗੁਜ਼ਰਿਆ ਸੋ ਪੂਰੇ ਹਲਕੇ ਦੇ ਅੰਦਰ ਸੜਕਾਂ ਦਾ ਜਾਲ ਬਸਾਇਆ ਜਾ ਰਿਹਾ ਸੋ ਫੇਰ ਦੁਬਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਜਲਦੀ ਇਹ ਸੜਕ ਦਾ ਨਿਰਮਾਣ ਕਰਕੇ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ ਬਿਲਕੁਲ ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਸੋ ਅੱਜ ਫੇਰ ਇੱਕ ਵੱਡੀ ਸੂਰਤ ਮਾਨਯੋਗ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਜੀ ਵੱਲੋਂ ਮੇਰੇ ਹਲਕੇ ਨੂੰ ਦਿੱਤੀ ਗਈ ਹੈ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਦੋ ਸੜਕਾਂ ਜਿਹੜੀਆਂ ਉਹਦਾ ਨੀਂਹ ਪੱਥਰ ਰੱਖਿਆ ਉਹਦੇ ਕੰਮ ਨੂੰ ਚਾਲੂ ਕਰਾਇਆ ਸੋ ਇਹ ਮੈਂ ਕਹਿ ਸਕਦਾ ਕਿ ਜਿਹੜਾ ਖੜਾਂ ਤੋਂ ਬਾਅਦ ਖੜਾਂ ਤੋਂ ਬਾਅਦ ਜਿਹੜਾ ਸੜਕਾਂ ਦੀ ਕਨੈਕਟੀਵਿਟੀ ਖਰਾਬ ਹੋਈ ਹੈ ਉਹਨੂੰ ਸੁਚਾਰੂ ਕਰਨ ਦੇ ਲਈ ਵੱਡੇ ਪੱਧਰ ਤੇ ਸੂਚੇ ਪੰਜਾਬ ਚ ਪ੍ਰੈਨ ਚੱਲ ਰਹੇ ਆ ਸੋ ਮੇਰੇ ਹਲਕੇ ਦੇ ਅੰਦਰ ਵੀ ਇਹ ਸੜਕਾਂ ਦੀ ਉਹਦੀ ਰਿਪੇਅਰ ਦੇ ਲਈ ਔਰ ਨਵੀਆਂ ਬਣਾਉਣ ਦੇ ਲਈ ਉਹਦੀ ਵਾਈਡਨਿੰਗ ਦੇ ਲਈ ਵੱਡੇ ਪੱਧਰ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿਲ ਖੋਲ ਕੇ ਸਾਨੂੰ ਪੈਸੇ ਦਿੱਤੇ ਆ ਸੋ ਅੱਜ ਰਹੀਮਪੁਰ ਤੋਂ ਲੈ ਕੇ ਫੂਲਪੁਰ ਤੇ ਮਾਨ ਨੰਗਲ ਤੱਕ ਔਰ ਨੰਗਲ ਫਰੀਦਾ ਤੱਕ ਔਰ ਨਾਲ ਦੀ ਨਾਲ ਤਾਰਾਗੜ ਤੋਂ ਲੈ ਕੇ ਪਟੋਆ ਤੇ ਅਪ ਟੂ ਰਤਨਗੜ ਸੋ ਇਹ ਲਗਭਗ 5 ਕਿਲੋਮੀਟਰ ਤੋਂ ਉੱਪਰ 5 ਕਿਲੋਮੀਟਰ ਤੋਂ ਉੱਪਰ ਜਿਹੜਾ ਇਹ ਸੜਕ ਦਾ ਅਜ ਨਹੀਂ ਪੱਤਾ ਰੱਖਿਆ ਸੋ 1 ਕਰੋੜ 13 ਲੱਖ ਰੁਪਏ ਦੇ ਲਾਗ ਦੇ ਨਾਲ ਇਹ ਰਿਪੇਅਰ ਦੇ ਕੰਮ ਨੇਪਰੇ ਚੜਨਗੇ ਸੋ ਲਗਾਤਾਰ ਆਪਣੇ ਲੋਕਾਂ ਦੇ ਅੰਦਰ ਆਪਣੇ ਲੋਕਾਂ ਦੇ ਦੁੱਖਾਂ ਨੂੰ ਤਕਲੀਫਾਂ ਨੂੰ ਦੂਰ ਕਰਨ ਦੇ ਲਈ ਜਿੱਥੇ ਪੰਜਾਬ ਸਰਕਾਰ ਲੱਗੀ ਉੱਥੇ ਮੈਂ ਵੀ ਹਰ ਰੋਜ਼ ਕੋਈ ਨਾ ਕੋਈ ਸੜਕ ਦਾ ਕੋਈ ਨਾ ਕੋਈ ਪ੍ਰੋਜੈਕਟ ਦਾ ਕਾਟਣ ਕਰ ਰਿਹਾ ਸੋ ਮੈਨੂੰ ਉਮੀਦ ਹੈ ਕਿ ਇਹ ਸੜਕ ਜਲਦੀ ਬਰਾਗੀ ਅਸੀਂ ਇਸ ਇਲਾਕੇ ਦੇ ਲੋਕਾਂ ਨੂੰ ਜਿਹੜੀ ਉਹ ਸਪੁਰਦ ਕਰਾਂਗੇ ਸੋ ਮੈਂ ਕਹਿ ਸਕਦਾ ਕਿ ਮੈਂ ਅੱਜ ਫੂਲਪੁਰ ਦੇ ਅੰਦਰ ਜਦੋਂ ਕਾਟਣ ਕਰ ਰਿਹਾ ਸੀਗਾ ਤੇ ਮੈਂ ਲੋਕਾਂ ਨੂੰ ਪੁੱਛਿਆ ਵੀ ਸੜਕ ਕਿੰਨੀ ਦੇਰ ਬਾਅਦ ਬਣ ਰਹੀ ਆ ਤੇ ਉੱਥੇ ਲੋਕਾਂ ਨੇ ਦੱਸਿਆ ਵੀ ਇਹ ਸੜਕ 15 ਸਾਲ ਬਾਅਦ ਜਿਹੜੀ ਉਹਦੀ ਰਿਪੇਅਰ ਹੋ ਰਹੀ ਹੈ ਤੁਸੀਂ ਅੰਦਾਜ਼ਾ ਕਰ ਸਕਦੇ ਹੋ ਕਿ 15 ਸਾਲ ਕਿਸ ਅਵਸਥਾ ਦੇ ਵਿੱਚ ਲੋਕ ਇਹਨਾਂ ਟੁੱਟੀਆਂ ਤੇ 11ਵੀਂ ਵਾਲੀ ਸੜਕਾਂ ਦੇ ਵਿੱਚੋਂ ਗੁਜ਼ਰਿਆ ਸੋ ਪੂਰੇ ਹਲਕੇ ਦੇ ਅੰਦਰ ਸੜਕਾਂ ਦਾ ਜਾਲ ਬਸਾਇਆ ਜਾ ਰਿਹਾ ਸੋ ਫਿਰ ਦੁਬਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਜਲਦੀ ਇਹ ਸੜਕ ਦਾ ਨਿਰਮਾਣ ਕਰਕੇ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ